ਮੁਹਿੰਮ ਅਸੀਂ ਸ਼ੁਰੂ ਕਰ ਰਹੇ ਹਾਂ, ਅਸੀਂ ਇਸੇ ਲਈ ਮਾਂ ਪਿਓ ਕੋਲੇ ਜਾ ਰਹੇ ਹਾਂ ਨਾ।
ਜੀ।
ਮਾਂ ਪਿਓ ਹੀ ਸਭ ਤੋਂ ਪਹਿਲੇ ਟੀਚਰ ਹੁੰਦੇ ਨੇ, ਉਹੀ ਬੱਚੇ ਨੂੰ ਜਿਹੜੀ ਆ ਉਹ ਸਹੀ ਸਿੱਖਿਆ ਦਿੰਦੇ ਨੇ।
ਬਿਲਕੁਲ।
ਔਰ ਮਾਂ ਖਾਸ ਤੌਰ ਦੇ ਉੱਤੇ, ਮਾਂ ਦੇ ਮਾਂ ਦਾ ਬਹੁਤ ਵੱਡਾ ਜਿਹੜਾ ਜੀ ਸਭ ਕਾਸੇ ਦੇ ਵਿੱਚ ਰੋਲ ਹੁੰਦਾ।
ਹੂੰ। ਜੀ।
ਉਹਨੂੰ ਝੱਟ ਦੇਣੀ ਪਤਾ ਲੱਗ ਜਾਂਦਾ ਬੱਚੇ ਦੇ ਬਾਰੇ ਦੇ ਵਿੱਚ ਕਿ ਇਹ ਕੋਈ ਖਤਰਨਾਕ ਚੀਜ਼ ਜਿਹੜੀ ਉਹ ਲੈ ਕੇ ਆਇਆ, ਜਾਂ ਉਹਨੂੰ ਇਹ ਵੀ ਜਿਹੜਾ ਜੀ ਉਹ ਪਤਾ ਲੱਗ ਜਾਂਦਾ ਵੀ ਇਹ ਹੁਣ ਚੰਗਾ ਕੰਮ ਵੀ ਜਿਹੜਾ ਉਹ ਕਰਕੇ ਆਇਆ।
ਹੂੰ।
ਅਸੀਂ ਉੱਥੇ ਪੇਰੈਂਟਸ ਤੱਕ ਹੀ ਤਾਂ ਜਿਹੜਾ ਉਹ ਪਹੁੰਚਣ ਦੇ ਯਤਨਾਂ ਦੇ ਵਿੱਚ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਜਿਹੜੀ ਉਹ ਦੇਣ।
ਹੂੰ। ਜੀ।
ਕਿਤੇ ਨਾ ਕਿਤੇ ਸਾਡਾ ਅਵੇਸਲਾਪਨ ਜਿਹੜਾ ਨਾ ਪੰਜਾਬੀਆਂ ਦਾ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਇਹ ਇਸ ਗੱਲੋਂ ਕਈ ਵਾਰੀ ਸੁਰਖਰੂ ਹੋ ਜਾਂਦੇ ਆ, ਕੋਈ ਨਹੀਂ ਮੇਰੇ ਗੁਆਂਢੀ ਦਾ ਮੁੰਡਾ ਨਸ਼ਾ ਕਰਦਾ, ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਮੇਰੇ ਬੱਚੇ ਨਸ਼ਾ ਨਹੀਂ ਕਰਦੇ, ਮੇਰਾ ਬੇਟਾ ਨਸ਼ਾ ਨਹੀਂ ਕਰਦਾ, ਮੇਰੀ ਬੇਟੀ ਨਸ਼ਾ ਨਹੀਂ ਕਰਦੀ।
ਜੀ। ਹੂੰ। ਜੀ। ਹੂੰ।
ਪਰ ਮੈਂ ਇਸ ਪੱਖੋਂ ਅਵੇਸਲਾ ਨਹੀਂ ਹੋ ਸਕਦਾ ਕਿ ਮੇਰੇ ਘਰੇ ਨਸ਼ਾ ਨਹੀਂ ਆਇਆ ਤੇ ਮੈਂ ਇਹਦੇ ਵਾਸਤੇ ਫਿਕਰਮੰਦ ਨਹੀਂ ਆ।
ਜੀ।
ਮੇਰੀ ਸੁਸਾਇਟੀ ਦੇ ਵਿੱਚ ਹੈ, ਮੇਰੇ ਜੇ ਰਾਜ ਦੇ ਵਿੱਚ ਹੈ, ਮੈਨੂੰ ਤਾਂ ਵੀ ਜਿਹੜਾ ਉਹ ਫਿਕਰਮੰਦ ਹੋਣਾ ਪਊਗਾ।
ਹੂੰ।
ਬੱਚੇ ਐਟ ਲਾਰਜ ਜਿਹੜੇ ਕਿਸੇ ਦੇ ਵੀ ਬੱਚੇ ਨੇ, ਮੇਰੇ ਮੇਰੇ ਹੀ ਬੱਚੇ ਨੇ ਉਹ, ਮੈਨੂੰ ਉਹਨਾਂ ਦੇ ਵਾਸਤੇ ਵੀ ਜਿਹੜਾ ਉਹ ਫਿਕਰਮੰਦ ਹੋਣਾ ਪਊ।
ਹੂੰ।
ਇਸੇ ਲਈ ਮੈਂ ਇੰਨੇ ਸਾਲਾਂ ਤੋਂ ਜਿਹੜਾ ਉਹ ਲਗਾਤਾਰ ਬੋਲ ਰਿਹਾ, ਮਾਪਿਆਂ ਨੂੰ ਅਵੇਅਰ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ।